ਸ਼੍ਰੀ ਚਮਕੌਰ ਸਾਹਿਬ ਮੇਨ ਬਾਜ਼ਾਰ 'ਚ ਪਿਛਲੀ ਕਾਂਗਰਸ ਸਰਕਾਰ ਦਾ ਡ੍ਰੀਮ ਪ੍ਰੋਜੈਕਟ ਸ਼ਹਿਰ ਦਾ ਸੁੰਦਰੀਕਰਨ, ਜੋ ਕਿ 14 ਕਰੋੜ ਦੀ ਲਾਗਤ ਨਾਲ ਸ਼ਹਿਰ ਨੂੰ ਇੱਕ ਦਿੱਖ ਬਣਾਉਣ ਦਾ ਜੋ ਸਾਬਕਾ ਮੁੱਖ ਮੰਤਰੀ ਵੱਲੋਂ ਵਿਸ਼ੇਸ਼ ਉਪਰਾਲਾ ਟੂਰਿਜ਼ਮ ਮੰਤਰੀ ਹੋਣ ਦੇ ਸ਼ੁਰੂ ਕਰਵਾਇਆ ਸੀ, ਉਸ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਠੇਕੇਦਾਰ ਵੱਲੋਂ ਕਿੱਡੀ ਅਣਗਹਿਲੀ, ਭਾਵੇਂ ਸਰਕਾਰ ਵੱਲੋਂ 14 ਕਰੋੜ ਰੁਪਈਆ ਦਿੱਤਾ ਗਿਆ, ਸਾਬਕਾ ਮੁੱਖ ਮੰਤਰੀ ਜਦੋਂ ਉਸ ਸਮੇਂ ਟੂਰਿਜ਼ਮ ਮੰਤਰੀ ਸੀ, ਉਸ ਵੱਲੋਂ ਸ਼ਹਿਰ ਨੂੰ ਇੱਕ ਦਿੱਖ ਬਣਾਉਣ ਦੇ ਲਈ ਸ਼ਹਿਰ ਨੂੰ ਸੁੰਦਰੀਕਰਨ ਦੇ ਵਿੱਚ ਤਬਦੀਲ ਕੀਤਾ ਸੀ, ਜਿਸ ਦੇ ਤਹਿਤ ਇਸ ਸ਼ਹਿਰ ਦੇ ਵਿੱਚ ਪੂਰੀਆਂ ਦੁਕਾਨਾਂ ਨੂੰ ਇੱਕ ਦਿੱਖ ਦਿੱਤੀ ਗਈ ਸੀ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਚਮਕੌਰ ਸਾਹਿਬ ਦੇ BDO ਦਫ਼ਤਰ ਦੇ ਸਾਹਮਣੇ, ਜੋ ਕਿ BDO ਦਫ਼ਤਰ ਹੈ। ਲਾਈਵ ਤਸਵੀਰਾਂ ਦੇਖ ਸਕਦੇ ਹੋ BDO ਦਫ਼ਤਰ ਦੇ ਅੱਗੇ ਦੀਆਂ ਤਸਵੀਰਾਂ, ਜਿਸ ਵਿੱਚ ਕੰਧਾਂ ਤੇ ਪੱਥਰ ਜੋ ਕਿ ਇੱਕ ਦਿੱਖ ਲਈ ਲਗਾਇਆ ਗਿਆ, ਜਿਸ ਨੂੰ ਦੀਆਂ ਟਾਈਲਾਂ ਟੁੱਟ ਕੇ ਡਿੱਗੀਆਂ ਹੋਈਆਂ ਦਿਖਾਈ ਦੇ ਰਹੀਆਂ। ਤੁਸੀਂ ਦੇਖਦੇ ਡਿੱਗ ਕੇ ਟੁੱਟੀਆਂ ਹੋਈਆਂ ਵੀ ਦਿਖਾਈ ਦੇ ਰਹੀਆਂ। ਜਦ ਕਿ ਇਸ ਠੇਕੇਦਾਰ ਦੀ ਅਣਗਹਿਲੀ ਤੁਹਾਨੂੰ ਇਹ ਦਿਖਾਵਾਂਗੇ ਕਿ ਪਿੱਛੇ ਜੋ ਪਹਿਲੀ ਕੰਧ ਤੇ ਪਲਾਸਟਰ ਹੋਇਆ, ਉਸ ਨੂੰ ਪਹਿਲਾਂ ਹਥੌੜੀ ਗੈਲ ਉਸ ਨੂੰ ਖੁਰਦਰਾ ਕਰਕੇ ਲਗਾਉਣ ਤੇ ਬਾਅਦ ਇਸ ਨੂੰ ਸੀਮਿੰਟ ਦੇ ਨਾਲ ਲਗਾਉਣਾ ਸੀ, ਪਰੰਤੂ ਠੇਕੇਦਾਰ ਵੱਲੋਂ ਕੰਧ ਦੇ ਉੱਤੇ ਹੀ ਐਦਾਂ ਹੀ ਸੀਮਿੰਟ ਲਾ ਕੇ ਕੋਈ ਬਿਨਾਂ ਸਪੋਰਟ ਦਿੱਤਿਆਂ ਇਹ ਟਾਈਲਾਂ, ਜੋ ਕਿ ਕਾਫੀ ਮਜ਼ਬੂਤ ਤੇ ਭਾਰੀ ਹਨ, ਗਿਰ ਕੇ ਟੁੱਟ ਚੁੱਕੀਆਂ, ਜਿਸ ਦਾ ਜਿਨ੍ਹਾਂ ਅਧਿਕਾਰੀਆਂ ਵੱਲੋਂ ਇਸ ਦੀ ਪ੍ਰਵਾਨਗੀ ਕਲੀਅਰੈਂਸ ਦਿੱਤੀ ਗਈ ਹੈ ਵੀ ਇਸ ਨੂੰ ਪੇਮੈਂਟ ਜਦੋਂ ਹੋਈ ਹੈ ਉਸ ਤੋਂ ਪਹਿਲਾਂ ਸ਼ਹਿਰ ਦਾ ਨਿਰੀਖਣ ਕਰਨਾ। ਆ ਅਗਲਾ ਵੀ ਟੁੱਟਣ ਦੀ ਕਗਾਰ ਤੇ ਆ, ਤੁਸੀਂ ਦੇਖ ਸਕਦੇ ਹੋ ਬਿੱਲ ਪੈ ਚੁੱਕੀ ਹੈ, ਕਿਸੇ ਸਮੇਂ ਵੀ ਉੱਪਰਲੀ ਤਹਿ ਵੀ ਇਹ ਗਿਰ ਕੇ ਟੁੱਟ ਜਾਵੇਗੀ। ਤੇ ਸ੍ਰੀ ਚਮਕੌਰ ਸਾਹਿਬ ਦਾ ਮੇਨ ਬਾਜ਼ਾਰ ਇੱਕ ਦਿੱਖ, ਜੋ ਕਿ ਇੱਕ ਸ਼ਹਿਰ ਨੂੰ ਇੱਕ ਦਿੱਖ ਦਿੱਤੀ ਗਈ ਸੀ 14 ਕਰੋੜ ਦੀ ਲਾਗਤ ਨਾਲ, ਸਾਬਕਾ ਮੁੱਖ ਮੰਤਰੀ ਦਾ ਡ੍ਰੀਮ ਪ੍ਰੋਜੈਕਟ ਸੀ, ਜਿਸ ਵੱਲੋਂ ਕਾਫੀ ਉਹਨਾਂ ਨੇ ਮਿਹਨਤ ਕੀਤੀ ਸੀ ਤੇ ਸ਼ਹਿਰ ਨੂੰ ਇੱਕ ਦਿੱਖ ਪ੍ਰਾਪਤ ਕਰਕੇ ਸ਼ਹਿਰ ਨੂੰ ਸੁੰਦਰ ਬਣਾਇਆ ਸੀ, ਜਿਸ ਦੇ ਵਿੱਚ ਇਸ ਠੇਕੇਦਾਰ ਦੀ ਅਣਗਹਿਲੀ ਤੁਸੀਂ ਦੇਖ ਸਕਦੇ ਹੋ, ਜਿਸ ਵਿੱਚ ਇਸ ਕੰਧ ਤੇ ਲੱਗੀਆਂ ਟਾਈਲਾਂ, ਸਿਟੀ ਸੈਂਟਰ ਦੇ ਵਿੱਚ ਵੀ ਟਾਈਲਾਂ ਡਿੱਗ ਪਈਆਂ, ਕਈ ਦੁਕਾਨਾਂ ਦੇ ਅੱਗੇ ਲੱਗੀਆਂ ਟਾਈਲਾਂ ਵੀ ਜੋ ਡਿੱਗ ਚੁੱਕੀਆਂ ਨੇ ਤੇ ਸਮੇਂ-ਸਮੇਂ ਤੇ ਡਿੱਗ ਰਹੀਆਂ ਨੇ। ਅਜੇ ਕੁਝ ਸਾਲ ਹੀ ਹੋਏ ਨੇ ਇਹਨਾਂ ਨੂੰ ਮੁਕੰਮਲ ਹੋਏ ਨੂੰ ਤੇ 1-2 ਸਾਲਾਂ ਦੇ ਵਿੱਚ ਇਹ ਡਿੱਗ ਕੇ ਟੁੱਟਣੀਆਂ ਸ਼ੁਰੂ ਹੋ ਗਈਆਂ, ਜਦ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਪਿਛਲੇ 15 ਸਾਲਾਂ ਤੋਂ ਸੁੰਦਰੀਕਰਨ ਕੀਤਾ ਗਿਆ ਸੀ, ਉਹ ਅਜੇ ਤੱਕ ਜਿਉਂ ਦਾ ਤਿਉਂ ਹੈ। ਪਰੰਤੂ ਚਮਕੌਰ ਸਾਹਿਬ ਦੇ ਵਿੱਚ ਕੀ ਕਾਰਨ ਹੈ, ਕੀ ਵਜ੍ਹਾ ਹੈ ਇਸ ਦੀ, ਕਹਿਣ ਦਾ ਵਿਜੀਲੈਂਸ ਜੇਕਰ ਕੋਈ ਇਮਾਨਦਾਰੀ ਨਾਲ ਕੋਈ ਅਫਸਰ ਇਸ ਦੀ ਇਨਕੁਆਇਰੀ ਕਰੀ ਤਾਂ ਵੱਡੀ ਗੱਲ ਸਾਹਮਣੇ ਆ ਸਕਦੀ ਹੈ। ਡੇਲੀ ਨਿਊਜ਼ ਸ੍ਰੀ ਚਮਕੌਰ ਸਾਹਿਬ ਤੋਂ ਇਕਬਾਲ ਸਿੰਘ ਬੱਲ।